ਆ ਵੀਡੀਓ ਦੇਖੋ ਪਹਿਲਾਂ, ਫਿਰ ਕਰਦੇ ਹਾਂ ਗੱਲਬਾਤ ਆਪਾਂ।
ਉੱਪਰ ਹਾਲ ਅਵੇਲੇਬਲ ਆ ਜੀ।
ਅੱਛਾ।
ਇੱਕ ਆਪਣੇ ਕੋਲ ਸਰ ਅੰਦਰ ਗੈਸਟ ਹਾਊਸ ਵੀ ਹੈਗਾ ਆ ਜੀ।
ਹਾਂ ਹਾਂ।
ਤੇ ਸਰ ਇੱਕ ਆ ਬਾਥਰੂਮ ਆ ਹੈਗੇ ਆ, ਕੰਟੀਨ ਵੀ ਹੈਗੀ ਹੈ। ਸਾਰਾ ਅਸੀਂ ਸਾਫ਼ ਕਰਾ ਰਹੇ ਆ ਜੀ, ਹੁਣ ਬੰਦੇ ਲੱਗੇ ਹੋਏ ਆ ਜੀ, ਘਾਹ ਬੂਟੀ ਬੜੀ ਹੈ ਸਰ।
ਹਾਂ ਹਾਂ।
ਜੀ ਜੀ, ਟੀਮ ਲੱਗੀ ਹੋਈ ਹੈ ਸਰ, ਸਾਡੀ ਟੀਮਾਂ ਸਾਰੀਆਂ ਲੱਗੀਆਂ ਹੋਈਆਂ।
ਤੁਸੀਂ ਇੱਕ ਤਾਂ ਇਹਨੂੰ ਸਾਫ਼ ਕਰੋ ਉੱਥੋਂ।
ਜੀ ਸਰ।
ਠੀਕ ਹੈ?
ਜੀ ਸਰ।
ਇੱਕ ਜਿਹੜਾ ਅੰਦਰ ਗੈਸਟ ਹਾਊਸ ਆ, ਗੱਦੇ ਮੰਗਾ ਲਓ ਛੋਟੇ।
ਜੀ। ਜੀ।
ਉਹ ਗੱਦੇ ਦਰੀਆਂ ਲਾ ਮੰਗਾ ਲਓ।
ਜੀ।
ਜਾਂ ਉਹ ਜਿਹੜੇ ਟੈਂਟ ਹਾਊਸਾਂ ਤੇ ਨਵੇਂ ਗਲੀਚੇ ਆ, ਉਹ ਉਹ ਮੰਗਾ ਕੇ ਲਾਓ ਇੱਥੇ।
ਜੀ। ਜੀ।
ਉਹ ਕੰਟੀਨ ਨੂੰ ਜਿਹੜਾ ਉਹ ਰੈਡੀ ਕਰ ਦਿਓ।
ਜੀ।
ਠੀਕ ਹੈ?
ਠੀਕ ਹੈ ਸਰ, ਠੀਕ ਸਰ।
ਹਾਂ, ਤੇ ਇਦੋਂ ਵੀ ਆ ਸਾਰਾ ਜਿੰਨਾ ਘਾਹ ਘੂਹ ਹੈ ਸਾਫ਼ ਕਰ ਦਿਓ, ਡੰਗਰ ਡੁੰਗਰ ਜਿਹੜੇ ਅਸੀਂ ਸਾਰੇ ਇੱਥੇ ਭੇਜਾਂਗੇ।
ਜੀ। ਠੀਕ ਸਰ, ਠੀਕ ਸਰ।
ਹਾਂ, ਇ- ਇੱਥੇ ਅਸੀਂ ਡੰਗਰ ਭੇਜਾਂਗੇ ਸਾਰੇ ਲੋਕਾਂ ਦੇ ਟਰੈਕਟਰ ਟਰਾਲੀਆਂ ਤੇ ਆਉਣ ਲਈ।
ਠੀਕ ਸਰ।
ਇੱਥੇ ਹੀ ਚਾਰੇ ਦਾ ਪ੍ਰਬੰਧ ਕਰਨਾ।
ਠੀਕ ਸਰ, ਠੀਕ ਸਰ।
ਠੀਕ ਹੈ? ਤੁਹਾਡੇ ਨਾਲ ਉਹ ਹੈਗੇ ਪੰਜਾਬ ਐਗਰੋ ਵਾਲੇ? ਨਹੀਂ ਆਏ?
ਨਹੀਂ ਸਰ, ਨਹੀਂ ਸਰ, ਨਹੀਂ ਸਰ।
ਹਾਂ, ਨਹੀਂ ਆਏ। ਮੈਂ ਉਹਨਾਂ ਨੂੰ ਭੇਜਦਾ, ਉਹ ਚਾਰੇ ਦਾ ਨਾਲ ਪ੍ਰਬੰਧ ਕਰਨਾ।
ਜੀ। ਠੀਕ ਸਰ, ਠੀਕ ਸਰ।
ਠੀਕ ਹੈ? ਜ਼ਿਆਦਾਤਰ ਅਸੀਂ ਇਹਨੂੰ ਬਣਾਇਆ ਕਿ ਇੱਥੇ ਆ ਜਿਹੜਾ ਖੁੱਲਾ ਮੈਦਾਨ ਹੈ ਸਾਰਾ, ਇੱਥੇ ਡੰਗਰ ਜਿਹੜੇ ਆ ਉਹ ਆਉਣ।
ਜੀ। ਜੀ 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 ਜੀ।
ਠੀਕ ਹੈ?
ਠੀਕ ਸਰ, ਠੀਕ।
ਹਾਂ, ਅੰਦਰਲਾ ਗੈਸਟ ਹਾਊਸ ਵੀ ਰੈਡੀ ਕਰ।
ਜੀ, ਠੀਕ ਸਰ।
ਮਤਲਬ ਕੱਲਾ ਇਹਨੂੰ ਸਾਫ਼ ਨਹੀਂ ਕਰਨਾ, ਸਾਜੋ ਸਮਾਨ ਪੂਰਾ ਚਾਹੀਦਾ ਸਰ ਜੀ, ਸਾਜੋ ਸਮਾਨ ਪੂਰਾ ਚਾਹੀਦਾ।
ਜੀ। ਠੀਕ ਠੀਕ ਠੀਕ।
ਕੰਟੀਨ ਦੇ ਵਿੱਚ ਚਾਹ ਦਾ ਪੂਰਾ ਸਮਾਨ ਚਾਹੀਦਾ।
ਠੀਕ ਸਰ, ਠੀਕ।
ਚਾਹ ਦੇ ਨਾਲ ਮੁੜ ਕੇ ਲੰਗਰ ਵੀ ਲਾਉਂਦੇ ਆ, ਪਰ ਪਹਿਲਾਂ ਜਿਹੜਾ ਬੰਦਾ ਇੱਥੇ ਅਸੀਂ ਛੱਡ ਕੇ ਜਾਂਦੇ ਉਹਨੂੰ ਚਾਹ ਮਿਲਣੀ ਚਾਹੀਦੀ ਹੈ।
ਠੀਕ। ਠੀਕ, ਮਿਲੇਗੀ ਸਰ।
ਚਾਹ ਦੇ ਨਾਲ ਕੁਝ ਖਾਣ ਲਈ ਮਿਲਣਾ ਚਾਹੀਦਾ। ਠੀਕ ਹੈ ਨਾ?
ਠੀਕ ਠੀਕ ਸਰ।
ਹਾਂ, ਇਹ ਇਹ ਬੇਬਲ ਤਿਆਰ ਕਰਵਾ ਦਿਓ ਸਾਰੀਆਂ ਚੀਜ਼ਾਂ।
ਠੀਕ ਸਰ, ਠੀਕ।
ਤਾਂ ਮਿੱਲ ਜਿਹੜੀ ਆ ਅਗਲੇ ਮਤਲਬ ਜਿੰਨੇ ਦਿਨ ਪਰਮਾਤਮਾ ਕਿਰਪਾ ਨਹੀਂ ਕਰਦਾ, ਇਹ ਮਿਲ ਦੇ ਵਿੱਚ ਹੜ੍ਹ ਪੀੜਤਾਂ ਲਈ ਹੈੱਡਕੁਆਟਰ ਹੋਊਗਾ।
ਠੀਕ ਸਰ, ਠੀਕ ਸਰ, ਠੀਕ।
ਠੀਕ ਹੈ? ਹਾਂ, ਸਾਰਾ ਸਾਰਾ ਠੀਕ ਕਰ ਦਿਓ।
ਠੀਕ ਸਰ।
ਕੌਣ ਉਹ ਜੀਐਮ ਸਾਹਿਬ ਦੀ ਕਿਹੜੀ ਪੋਸਟ ਹੈ ਤੁਹਾਡੀ?
ਠੀਕ ਹੈ ਜੀ।
ਚੀਫ ਇੰਜੀਨੀਅਰ ਸਾਹਿਬ, ਤੁਸੀਂ ਇੱਥੇ, ਉਹ ਵੀ ਆ ਜਾਣ ਐਸ ਟੀਮ ਦੇ ਨਾਲ ਲੈਣਾ।
ਹਾਂਜੀ। ਠੀਕ ਠੀਕ।
ਠੀਕ ਹੈ?
ਠੀਕ ਹੈ।
ਇਹਨਾਂ ਨੂੰ ਮਿੱਲ 'ਚ ਜਿਹੜੀ ਚੀਜ਼ ਦੀ ਲੋੜ ਹੈ ਸਰ ਉਸੇ ਵੇਲੇ ਦੇਣੀ, ਇੱਕ ਮਿੰਟ ਨਹੀਂ ਲਾਉਣਾ, ਬਸ ਅੱਗੋਂ ਆਉਣੀ ਵਾਲਾ ਮਾਲ ਬੱਚਾ ਸਮਝੇ ਕਿ ਨਹੀਂ ਗੱਲ?
ਠੀਕ ਹੈ ਜੀ, ਸਵੇਰ ਦੇ ਸੰਪਰਕ, ਸਵੇਰ ਦੇ ਸੰਪਰਕ।
ਹਰ ਚੀਜ਼ ਸਾਫ਼ ਕਰ ਦਿਓ, ਕੰਟੀਨ ਵਗੈਰਾ ਇਹਨਾਂ ਨੂੰ ਕਿ ਟੈਂਟ ਹਾਊਸ ਵਾਲੇ ਨਾਲ ਗੱਲ ਕਰਕੇ ਉਹ ਪਤੀਲੇ ਪਤਾਲੇ ਮੰਗਾ ਲਓ, ਆਪਣੇ ਮੁੰਡੇ ਕੋ ਕੱਕ ਮੰਗਾ ਲਓ, ਸਮਝੇ ਕਿ ਨਹੀਂ ਗੱਲ?
ਠੀਕ ਸਰ। ਠੀਕ ਸਰ, ਠੀਕ।
ਚਾਹ ਚੂਹ ਦਾ ਹਰ ਚੀਜ਼ ਦਾ ਪ੍ਰਬੰਧ ਕਰ ਦਿਓ। ਠੀਕ ਹੈ ਨਾ? ਹਾਂ ਹਾਂ।
ਠੀਕ ਸਰ, ਠੀਕ ਠੀਕ ਸਰ।
ਮੈਨੂੰ ਨਹੀਂ ਪਤਾ ਵੀ ਇਹ ਲੀਡਰ ਚੰਗਾ ਮਾੜਾ ਜਾਂ ਕਿਵੇਂ ਵੀ ਹੈ, ਪਰ ਮੈਂ ਅੱਜ ਦੇ ਟਾਈਮ 'ਤੇ ਇੰਨੀ ਗੱਲ ਕਹਿ ਸਕਦਾ ਵੀ ਇਨਸਾਨ ਹੈ ਨਾ ਜਿਹੜਾ ਇਹ ਇਹ ਇੱਕ ਨੰਬਰ ਦਾ ਇਨਸਾਨ ਬਣਿਆ ਹੋਇਆ ਅੱਜ ਦੇ ਟਾਈਮ ਦੇ ਵਿੱਚ। ਬੰਦਾ ਹਰ ਜਗ੍ਹਾ 'ਤੇ, ਹਰ ਥਾਂ 'ਤੇ ਯਾਰ ਪਰਸਨਲੀ ਜਾ ਕੇ ਆਪ ਹੈਲਪ ਕਰੀ ਜਾਂਦਾ ਹੜ੍ਹ ਪੀੜਤਾਂ ਲਈ। ਅੱਜ ਦੇ ਟਾਈਮ ਜੇ ਇਹ ਬੰਦੇ ਨੂੰ, ਮੈਂ ਨਹੀਂ ਕਹਿੰਦਾ ਵੀ ਮੇਰੇ ਹਿਸਾਬ ਨਾਲ ਇਹਦੇ ਵਿੱਚ ਕੋਈ ਲੀਡਰ, ਚਲੋ ਉਹ ਰਾਜਨੀਤੀ ਅੱਡ ਚੀਜ਼ ਆ, ਹਰ ਗੱਲਾਂ ਛੱਡ ਕੇ ਸਾਰੀਆਂ ਨੂੰ, ਤੋਂ ਅੱਜ ਦੀ ਗੱਲ ਹੈ, ਜਦੋਂ ਅੱਜ ਪੰਜਾਬ 'ਤੇ ਬਿਪਤਾ ਹੈ ਨਾ, ਤਾਂ ਇਹ ਬੰਦਾ ਬਿਲਕੁਲ ਨਾਲ ਹਰ ਗੱਲ 'ਤੇ, ਹਰ ਥਾਂ 'ਤੇ, ਹਰ ਜਗ੍ਹਾ 'ਤੇ ਜੋ ਵੀ ਫੈਸਿਲਿਟੀ ਮੁਹੱਈਆ ਕਰਵਾਉਣੀ ਹੈ ਨਾ, ਉਹਦੇ ਵਿੱਚ ਬੰਦਾ ਖਰਾ ਉਤਰਿਆ ਯਾਰ। ਮੇਰੇ ਵੱਲੋਂ ਬੰਦਾ ਇਸ ਦੇ ਟਾਈਮ ਮੈਂ ਦਿਲੋਂ ਧੰਨਵਾਦ ਕਰਦਾ ਇਹ ਬੰਦੇ ਦਾ। ਬੰਦੇ ਦੇ ਕੰਮ ਨੂੰ ਜੇ ਤੁਹਾਨੂੰ ਵੀ ਚੰਗਾ ਲੱਗਦਾ ਨਾ, ਸ਼ੇਅਰ ਕਰੋ ਅੱਗੇ ਯਾਰ।